Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਨਰਾਇਣ ਸਿੰਘ ਚੌੜਾ ਦੇ ਖਿਲਾਫ ਜਿਹੜੀ FIR ਦਰਜ ਹੋਈ ਹੈ, ਇਹਦੇ ਤੇ ਕਿਉਂ ਇਤਰਾਜ਼ ਕਰ ਰਹੇ ਨੇ ਅਕਾਲੀ ਦਲ ਵਾਲੇ?
ਜੀ ਪਹਿਲਾਂ ਤਾਂ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ ਹੈ ਜੀ। ਜਿਹੜੀ ਤੁਸੀਂ ਗੱਲ ਪੁੱਛੀ ਹੈ ਸਿੰਘ ਸਾਹਿਬ, ਇਹ ਰੌਲਾ ਪੈਣਾ ਸੀ ਇਸ ਕਰਕੇ ਕਿਉਂਕਿ ਇਸ ਮਾਮਲੇ ਦੇ ਵਿੱਚ ਕਈ ਤਰ੍ਹਾਂ ਦੀਆਂ ਨਵੀਆਂ ਗੱਲਾਂ ਜੁੜ ਰਹੀਆਂ। ਅਕਾਲੀ ਦਲ ਦੇ ਆਗੂਆਂ ਨੇ ਅੱਜ DGP ਨੂੰ ਚਿੱਠੀ ਲਿਖੀ ਹੈ, DGP ਸਾਹਿਬ ਨੂੰ ਬਿਕਰਮ ਸਿੰਘ ਮਜੀਠੀਆ ਨੇ। ਉਹਨਾਂ ਨੇ ਕਿਹਾ ਜੀ ਕਿ ਸਾਨੂੰ ਸਥਾਨਕ ਪੁਲਿਸ ਤੋਂ ਕੋਈ ਆਸ ਨਹੀਂ, ਅੰਮ੍ਰਿਤਸਰ ਦੀ ਪੁਲਿਸ ਤੋਂ, SSP ਸਾਹਿਬ ਤੋਂ, SP ਤੋਂ ਸਾਨੂੰ ਕੋਈ ਆਸ ਨਹੀਂ ਵੀ ਭਾਈ ਇਨਸਾਫ ਮਿਲੂਗਾ। ਸੁਖਬੀਰ ਸਿੰਘ ਬਾਦਲ ਦੇ ਉੱਤੇ ਸਾਜ਼ਿਸ਼ਨ ਹਮਲਾ ਕਰਵਾਇਆ ਗਿਆ, ਸ਼ੱਕੀ ਲੋਕਾਂ ਦੀ ਭੂਮਿਕਾ ਇਹਦੇ ਵਿੱਚ ਹੋ ਸਕਦੀ ਹੈ। ਤੇ ਨਾਲ ਉਹਨਾਂ ਨੇ ਇੱਕ ਮਹੱਤਵਪੂਰਨ ਗੱਲ ਕਹੀ ਹੈ, ਉਹ ਕਹਿੰਦੇ ਵੀ ਜਿਹੜੀ FIR ਦਰਜ ਕੀਤੀ ਆ, ਇਸ FIR ਦੇ ਵਿੱਚ ਇਹ ਗੱਲ ਕਹੀ ਗਈ ਆ ਵੀ ਧੱਕਾ ਮੁੱਕੀ ਦੇ ਵਿੱਚ ਗੋਲੀ ਚੱਲੀ ਆ। ਹੁਣ ਇਹ ਗੱਲ ਵੈਸੇ ਸੱਚੀ ਮੁੱਚੀ ਵੀ ਹੈਰਾਨ ਕਰਦੀ ਆ ਸਿੰਘ ਸਾਹਿਬ, ਜਿਹੜਾ ਅਸੀਂ ਹੁਣ ਤੱਕ ਦੇਖਿਆ ਵਰਤਾਰਾ, ਉਹਦੇ ਵਿੱਚ ਕੋਈ ਧੱਕਾ ਮੁੱਕੀ ਵਾਲੀ ਗੱਲ ਨਹੀਂ ਗੀ। ਦੇਖੋ, ਜਦੋਂ ਉਹ ਬੰਦਾ ਆਉਂਦਾ ਨਰਾਇਣ ਸਿੰਘ ਚੌੜਾ ਗੋਲੀ ਕੱਢ ਮਾਰਨ ਦੇ ਲਈ, ਉਹ ਨੇਫੇ ਦੇ ਵਿੱਚੋਂ ਪਿਸਤੌਲ ਕੱਢਦਾ, ਫਿਰ ਉਹਨੂੰ ਉਸ ਤੋਂ ਬਾਅਦ ਜਿਹੜੇ ਮੁਲਾਜ਼ਮ ਆ ਉਹ ਪੈ ਜਾਂਦੇ, ਧੱਕਾ ਮਾਰਦੇ, ਫਿਰ ਉਹਦੀ ਗੋਲੀ ਚੱਲਦੀ ਆ, ਉਹ ਕੰਧ ਦੇ ਵਿੱਚ ਜਾ ਵੱਜਦੀ ਆ। ਪਰ ਉਹਨੇ ਨੇਫੇ ਦੇ ਵਿੱਚੋਂ ਪਿਸਤੌਲ ਕੱਢਿਆ ਤਾਂ ਗੋਲੀ ਚਲਾਉਣ ਵਾਸਤੇ ਹੀ ਹੈ ਨਾ, ਇਹ ਤਾਂ ਇਹ ਨਹੀਂ ਵੀ ਭਾਈ ਉਹਨੇ ਕੰਨ ਖੁਰਕਣ ਵਾਸਤੇ ਕੱਢਿਆ। ਸਵਾਲ ਹੁਣ ਇਹ ਪੈਦਾ ਹੋ ਗਿਆ। ਦੂਜੀ ਗੱਲ ਇਹ ਹੈ ਕਿ ਹੁਣ ਇਸ ਮਸਲੇ ਦੇ ਉੱਤੇ ਅਕਾਲੀ ਦਲ ਦੇ ਆਗੂਆਂ ਨੇ ਕਿਹਾ ਜੀ ਕਿ ਅਸੀਂ ਰਾਜਪਾਲ ਸਾਹਿਬ ਨੂੰ ਵੀ ਮਿਲਾਂਗੇ। ਪੰਜਾਬ ਦੇ ਵਿੱਚ ਕਾਨੂੰਨ ਦੀ ਸਥਿਤੀ ਹੈ ਜਿਹੜੀ ਉਹ ਇਸ ਤਰੀਕੇ ਦੀ ਬਣੀ ਹੋਈ ਹੈ, ਕਿਤੇ ਵੀ ਗੋਲੀ ਚੱਲ ਜਾਂਦੀ ਹੈ, ਗੁਰੂ ਦੇ ਦਰ ਦੇ ਉੱਤੇ ਵੀ ਗੋਲੀ ਚੱਲ ਜਾਂਦੀ ਹੈ। ਸੋ ਮੁੱਦਾ ਇਹ ਕਾਫੀ ਭਖ ਗਿਆ ਜੀ।
ਤੇ ਬਾਕੀ ਕਿਸਾਨਾਂ ਨੇ ਕੀ ਫੈਸਲਾ ਕੀਤਾ? ਉਹ ਜਥਾ ਜਾਂਦਾ ਰਹੇਗਾ ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਜਾਂਦੇ ਸੀ?
ਸਿੰਘ ਸਾਹਿਬ, ਇੱਕ ਤਾਂ ਗੱਲ ਇਹ ਜੀ ਕਿ ਅੱਜ ਸਰਵਣ ਸਿੰਘ ਪੰਧੇਰ ਹੋਰਾਂ ਨੇ ਐਲਾਨ ਕੀਤਾ, ਉਹ ਕਹਿੰਦੇ ਜੀ ਕਿ ਜਿਹੜਾ ਜਥਾ ਉਹ ਹੁਣ 14 ਤਰੀਕ ਨੂੰ ਜਾਊਗਾ, ਯਾਨੀ ਕਿ 14 ਦਸੰਬਰ ਨੂੰ। ਹੁਣ ਉਸ ਦਿਨ ਹਰਿਆਣੇ ਦੀ ਪੁਲਿਸ ਜਾਣ ਦਿੰਦੀ ਆ ਕਿ ਨਹੀਂ ਜਾਣ ਦਿੰਦੀ, ਇਹਦੇ ਉੱਤੇ ਆਪਾਂ ਅੱਜ ਹੀ ਟਿੱਪਣੀ ਕਰ ਨਹੀਂ ਸਕਦੇ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਅੱਜ ਕਿਸਾਨਾਂ ਨੇ ਇੱਕ ਦਿਨ ਦੀ ਪੂਰੇ ਦੀ ਪੂਰੀ ਖਨੌਰੀ ਬਾਰਡਰ ਦੇ ਉੱਤੇ ਭੁੱਖ ਕੱਟੀ ਆ। ਉਹਨਾਂ ਨੇ ਅੱਜ ਸਰਕਾਰ ਦੇ ਵਿਰੋਧ ਦੇ ਵਿੱਚ ਤੇ ਡੱਲੇਵਾਲ ਦੇ ਮਰਨ ਵਰਤ ਦੇ ਹੱਕ ਦੇ ਵਿੱਚ ਇੱਕ ਦਿਨ ਦੀ ਭੁੱਖ ਕੱਟੀ ਆ। ਸਾਰੇ ਹੀ ਕਿਸਾਨਾਂ ਨੇ ਅੱਜ ਭੁੱਖ ਹੜਤਾਲ ਕੀਤੀ ਹੈ ਖਨੌਰੀ ਬਾਰਡਰ ਤੇ। ਇੱਕ ਰੋਟੀ ਦੀ ਬੁਰਕੀ ਵੀ ਕਿਸੇ ਨੇ ਅੱਗੇ ਨਹੀਂ ਲੰਘਾਈ। ਉਹ ਕਹਿੰਦੇ ਵੀ ਜੇਕਰ ਡੱਲੇਵਾਲ ਸਾਹਿਬ ਭੁੱਖੇ ਆ, ਅਸੀਂ ਵੀ ਭੁੱਖੇ ਰਹਾਂਗੇ। ਉਸ ਤੋਂ ਅਗਲੀ ਗੱਲ ਹੈ ਕਿ ਡੱਲੇਵਾਲ ਦਾ ਮਰਨ ਵਰਤ 15ਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਸੀ ਅੱਜ। ਚਲੋ ਹੁਣ ਤਾਂ ਅੱਜ ਦਾ ਦਿਨ ਨਿਕਲ ਗਿਆ, ਭਾਰਤੀ ਸਮੇਂ ਮੁਤਾਬਕ 16ਵਾਂ ਦਿਨ ਸ਼ੁਰੂ ਹੋਣ ਵਾਲਾ। ਤੇ ਅੱਜ ਪਤਾ ਲੱਗਾ ਜੀ ਭਾਰ ਉਹਨਾਂ ਦਾ 13 ਕਿਲੋ ਘਟ ਗਿਆ ਤੇ ਦੋ ਬੰਦਿਆਂ ਦੇ ਸਹਾਰੇ ਉਹ ਤੁਰ ਸਕਦੇ ਆ। ਦੇਖੋ, ਕਿਸਾਨ ਜਥੇਬੰਦੀਆਂ ਦੇ ਵੱਖੋ ਵੱਖਰੇ ਮੂੰਹ ਸਿਰ ਆ, ਹਰ ਜਥੇਬੰਦੀ ਦੇ ਆਪਣੇ ਵੱਖੋ ਵੱਖਰੇ ਕੋਈ ਮਤਭੇਦ ਹੈਗੇ ਕਿਸੇ ਦੇ ਦੂਜੇ ਦੇ ਨਾਲ। ਪਰ ਗੱਲ ਹੈ ਵੀ ਅੱਜ ਲੱਖੇ ਸਿਧਾਣੇ ਨੇ ਵੀ ਤੇ ਬਾਕੀ ਕਈ ਲੋਕਾਂ ਨੇ ਹੋਰਾਂ ਨੇ ਵੀ ਗੱਲ ਕਹੀ ਆ। ਉਹ ਕਹਿੰਦੇ ਵੀ ਜੇ ਕੱਲ ਨੂੰ ਡੱਲੇਵਾਲ ਹੋਰਾਂ ਦੀ ਮੌਤ ਹੋ ਜਾਂਦੀ ਹੈ, ਬਾਅਦ ਦੇ ਵਿੱਚ ਵੀ ਤਾਂ ਭੋਗ ਦੇ ਉੱਤੇ ਇਕੱਠ ਕਰਦੇ ਫਿਰੋਂਗੇ, ਫਿਰ ਗੱਡੀਆਂ ਜਿਹੜੀਆਂ ਘੁਮਾ ਘੁਮਾ ਕੇ ਉਹਦੇ ਪਿੰਡ ਲੈ ਕੇ ਜਾਓਗੇ, ਫਿਰ ਸੜਕ ਦੇ ਉੱਤੇ ਲਾਸ਼ ਰੱਖ ਕੇ ਕਹੋਗੇ ਜੀ ਕਿ ਪਹਿਲਾਂ ਇਨਸਾਫ ਦਿਓ ਤੇ ਫਿਰ ਅਸੀਂ ਸਤਿਕਾਰ ਕਰਨਾ। ਇਹਦੇ ਨਾਲੋਂ ਚੰਗਾ ਇਹ ਹੈ ਕਿ ਆਪਾਂ ਹੁਣੇ ਸਾਰੇ ਇਕੱਠੇ ਹੋ ਜਾਈਏ ਜੀ।
ਬਾਕੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਕੌਣ ਨਿਯੁਕਤ ਹੋਏ ਆ ਜੀ?
ਡਾਕਟਰ ਕਰਮਜੀਤ ਸਿੰਘ ਨੂੰ ਨਿਯੁਕਤ ਕੀਤਾ ਗਿਆ ਜੀ। ਇਹ ਜਿਹੜੇ ਪੰਜਾਬ ਦੇ ਰਾਜਪਾਲ ਨੇ ਗੁਲਾਬ ਚੰਦ ਕਟਾਰੀਆ ਸਾਹਿਬ, ਉਹਨਾਂ ਦੇ ਵੱਲੋਂ ਫਾਈਲ ਦੇ ਉੱਤੇ ਸਾਈਨ ਕੀਤੇ ਗਏ ਤੇ ਡਾਕਟਰ ਕਰਮਜੀਤ ਸਿੰਘ ਨੇ ਜਿਹੜੇ ਉਹ GNDU ਦੇ ਯਾਨੀ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਨਵੇਂ ਵਾਈਸ ਚਾਂਸਲਰ ਬਣ ਗਏ ਆ। ਤੇ ਦੂਜੀ ਗੱਲ ਇਹ ਜੀ ਕਿ ਇਹ ਬੜੇ ਚੰਗੇ ਸਿੱਖਿਆ ਸ਼ਾਸਤਰੀ ਆ, ਵੱਖ-ਵੱਖ ਥਾਵਾਂ ਦੇ ਡੀਨ ਵੀ ਰਹੇ ਆ। ਇਹਨਾਂ ਤੋਂ ਪਹਿਲਾਂ ਜਸਪਾਲ ਸਿੰਘ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸੀਗੇ, ਉਹ ਸੇਵਾ ਮੁਕਤ ਹੋ ਗਏ ਤੇ ਹੁਣ ਉਹਨਾਂ ਦੀ ਥਾਂ ਦੇ ਉੱਤੇ ਡਾਕਟਰ ਕਰਮਜੀਤ ਸਿੰਘ ਆਏ ਆ ਜੀ।
ਢੱਡਰੀਆਂ ਵਾਲੇ ਰਣਜੀਤ ਸਿੰਘ ਤੇ ਕਾਹਦਾ ਪਰਚਾ ਦਰਜ ਹੋਇਆ ਜੀ?
ਇਹ ਜੀ 12 ਸਾਲ ਪੁਰਾਣਾ ਜਿਹੜਾ ਮਾਮਲਾ, ਉਹਦੇ ਕਰਕੇ ਪਰਚਾ ਦਰਜ ਹੋਇਆ। ਹਾਲਾਂਕਿ ਦੋਸ਼ ਹੈ ਜੀ, ਦੋਸ਼ ਸਾਬਤ ਨਹੀਂ ਹੋਏ। ਦੋਸ਼ ਸਾਬਤ ਤਾਂ ਹੋਣਗੇ ਜੇਕਰ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਸਬੂਤ ਮਿਲਣਗੇ। ਪਰ ਕਿਉਂਕਿ ਸਾਡੇ ਪੰਜਾਬੀਆਂ ਦੀ ਇੱਕ ਥੋੜ੍ਹੀ ਜਿਹੀ ਆਦਤ ਵੀ ਆ, ਦੋਸ਼ ਲੱਗਣ ਨੂੰ ਅਸੀਂ ਦੋਸ਼ੀ ਹੀ ਮੰਨਦੇ ਹੁੰਦੇ ਆ। ਬੜੇ ਲੋਕਾਂ ਨੂੰ ਅਸੀਂ ਉਹ ਕਾਨੂੰਨ ਦੀ ਕਚਹਿਰੀ 'ਚੋਂ ਭਾਵੇਂ ਮਾਫ ਹੋ ਗਏ, ਲੋਕਾਂ ਦੀਆਂ ਅੱਖਾਂ 'ਚ ਮਾਫ ਹੀ ਨਹੀਂ ਹੁੰਦੇਗੇ। ਲੋਕ ਕਹਿੰਦੇ ਵੀ ਸਾਡੀ ਨਜ਼ਰ ਦੇ ਵਿੱਚ ਤਾਂ ਦੋਸ਼ ਲੱਗੇ ਦੋਸ਼ੀ ਹੀ ਆ। ਪਰ ਗੱਲ ਇਹ ਜੀ ਕਿ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਹੁਣੇ ਹੁਣੇ ਇੱਕ ਬਿਆਨ ਆਇਆ, ਮੈਂ ਉਸ ਬਿਆਨ ਦੇ ਨਾਲ ਬਿਲਕੁਲ ਸਹਿਮਤ ਆ, ਕਿਉਂਕਿ ਕਾਹਲੀ ਇੰਨੀ ਹੈ ਨਹੀਂ ਕਿ ਵੀ ਭਾਈ ਹੁਣੇ ਜਾਣੀਏ। ਉਹ ਕਹਿੰਦੇ ਵੀ ਦੇਖੋ 12 ਸਾਲ ਪੁਰਾਣਾ ਇਹ ਮਾਮਲਾ ਸਿੰਘ ਸਾਹਿਬ, 12 ਸਾਲ ਪਹਿਲਾਂ ਇੱਕ ਕੁੜੀ ਗੁਰਦੁਆਰਾ ਪਰਮੇਸ਼ਰ ਦਵਾਰ ਦੇ ਗੇਟ ਦੇ ਉੱਤੇ ਡਿੱਗ ਪਈ, ਉਹ ਖੁਦਕੁਸ਼ੀ ਕਰ ਰਹੀ ਸੀਗੀ। ਉਹ ਡਿੱਗ ਪਈ ਤੇ ਪਤਾ ਲੱਗਾ ਜੀ ਇੱਕ ਸੇਵਾਦਾਰ ਉਹਨੂੰ ਚੱਕ ਕੇ ਰਜਿੰਦਰਾ ਹਸਪਤਾਲ ਪਟਿਆਲਾ ਲੈ ਗਿਆ। ਉੱਥੇ ਤੀਜੇ ਦਿਨ ਕੁੜੀ ਦੀ ਮੌਤ ਹੋ ਜਾਂਦੀ ਹੈ। ਕੁੜੀ ਦੀ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਕੋਈ ਉਹਦੇ ਨਾਲ ਜ਼ਿਆਦਤੀ ਨਹੀਂ ਹੋਈ, ਕੋਈ ਧੱਕਾ ਨਹੀਂ ਹੋਇਆ, ਜ਼ਹਿਰੀਲੇ ਪਦਾਰਥ ਦੇ ਨਾਲ ਹੀ ਉਹਦੀ ਮੌਤ ਹੋਈ ਹੈ, ਇਹ ਗੱਲ ਆ। ਕੁੜੀ ਦੀ ਮਾਂ, ਬਾਪ, ਜੀਜਾ ਤੇ ਇੱਕ ਭਰਾ, ਚਾਰਾਂ ਜਣਿਆਂ ਦੇ ਬਿਆਨ ਜਿਹੜੇ ਕਲਮਬੱਧ ਕੀਤੇ ਗਏ ਵੀ ਭਾਈ ਕੁੜੀ ਦੀ ਇਸ ਜਿਹੜੀ ਮੌਤ ਦੇ ਪਿੱਛੇ ਕੋਈ ਜ਼ਿੰਮੇਵਾਰ ਨਹੀਂ ਆ। 12 ਸਾਲਾਂ ਬਾਅਦ ਉਸ ਕੁੜੀ ਦੇ ਇੱਕ ਭਰਾ ਦੇ ਵੱਲੋਂ ਲਾਏ ਗਏ ਦੋਸ਼ਾਂ ਦੇ ਆਧਾਰ ਦੇ ਉੱਤੇ ਕਿ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਸੰਪਰਕ ਬਣਾਏ, ਕੁੜੀ ਦੇ ਨਾਲ ਸੰਬੰਧ ਬਣਾਏ, ਉਹ ਪ੍ਰੈਗਨੈਂਟ ਸੀਗੀ, ਇਹ ਦੋਸ਼ ਲਾਏ ਤੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਤੇ ਪਸਿਆਣਾ ਥਾਣਾ ਜਿਹੜਾ ਪਟਿਆਲੇ ਦਾ, ਤੇ ਉੱਥੇ ਇਹ ਪਰਚਾ ਦਰਜ ਹੋਇਆ ਹੈਗਾ ਜਬਰ ਜਨਾਹ ਦਾ ਤੇ ਕਤਲ ਦਾ। ਸੋ ਢੱਡਰੀਆਂ ਵਾਲਿਆਂ ਨੇ ਕਿਹਾ ਜੀ ਭਾਵੇਂ ਕੁਝ ਹਫ਼ਤੇ ਲੱਗ ਜਾਣ ਤੇ ਭਾਵੇਂ ਕੁਝ ਮਹੀਨੇ ਲੱਗ ਜਾਣ, ਪਰ ਸਭ ਕੁਝ ਸਭ ਦੇ ਸਾਹਮਣੇ ਆ ਜਾਣਾ, ਕੁਝ ਵੀ ਕਹਿਣ ਨੂੰ ਇਹਦੇ ਵਿੱਚ ਬਾਕੀ ਨਹੀਂ ਆ। 12 ਸਾਲ ਪੁਰਾਣਾ ਮਾਮਲਾ, ਪੋਸਟਮਾਰਟਮ ਦੀ ਰਿਪੋਰਟ ਇਹਦੇ ਵਿੱਚ ਐਵੀਡੈਂਸ ਦੇ ਤੌਰ ਦੇ ਉੱਤੇ ਆ। ਕੁੜੀ ਦੇ ਮਾਂ ਬਾਪ ਦੇ, ਇੱਕ ਭਰਾ ਦੇ ਤੇ ਜੀਜੇ ਦੇ ਬਿਆਨ ਇਹਦੇ ਵਿੱਚ ਦਰਜ ਹੈਗੇ ਆ ਰਿਪੋਰਟ ਦੇ ਵਿੱਚ। ਤੇ ਭਾਈ ਜੇਕਰ ਦੋਸ਼ ਲੱਗੇ ਕੋਈ ਗੱਲ ਨਹੀਂ, ਦੋਸ਼ ਲਾਉਣਾ ਪਰਿਵਾਰ ਦੇ ਕਿਸੇ ਜੀਅ ਨੂੰ ਜੇਕਰ ਕੋਈ ਸ਼ੰਕਾ, ਦੋਸ਼ ਲਾਉਣਾ ਉਹਨਾਂ ਦਾ ਅਧਿਕਾਰ ਹੈ, ਹੋ ਸਕਦਾ, ਪਰ ਸਭ ਕੁਝ ਸਭ ਦੇ ਸਾਹਮਣੇ ਆ ਜਾਣਾ।
ਤੇ ਡਿਬਰੂਗੜ੍ਹ ਤੋਂ ਕੀ ਖਬਰਾਂ ਆ ਰਹੀਆਂ ਨੇ?
ਡਿਬਰੂਗੜ੍ਹ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਬਾਕੀ ਸਾਥੀਆਂ ਦੇ ਵਿੱਚ ਇੱਕ ਦਾ ਨਾਂ ਹੈਗਾ ਜੀ ਬਸੰਤ ਸਿੰਘ। ਬਸੰਤ ਸਿੰਘ ਦੀ ਮਾਤਾ ਦੀ ਪਰਸੋਂ ਮੌਤ ਹੋ ਗਈ ਸੀ, ਅੱਜ ਉਹਦਾ ਸੰਸਕਾਰ ਸੀ। ਸੋ ਇਸ ਕਰਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਉਹਨੂੰ ਬਾਹਰ ਆਉਣ ਦਾ ਮੌਕਾ ਮਿਲਿਆ ਜੀ 3 ਦਿਨ ਦੇ ਲਈ ਬਸੰਤ ਸਿੰਘ ਨੂੰ। ਤੇ ਬਸੰਤ ਸਿੰਘ ਨੂੰ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਪੁਲਿਸ ਦੀ ਹਾਜ਼ਰੀ ਦੇ ਵਿੱਚ ਤੇ ਜੇਲ੍ਹ ਦੇ ਵਿੱਚੋਂ ਬਾਹਰ ਲਿਆਂਦਾ ਗਿਆ। ਦੂਜੀ ਜਾਣਕਾਰੀ ਇਹ ਜੀ ਕਿ ਅੱਜ ਸੰਸਕਾਰ ਦੇ ਮੌਕੇ ਪੂਰੇ ਪਿੰਡ ਦੇ ਵਿੱਚ ਪੁਲਿਸ ਹੀ ਪੁਲਿਸ ਸੀ। ਸੋ ਅੰਤਿਮ ਰਸਮਾਂ ਮਾਤਾ ਦੀ ਜਾਣ ਤੋਂ ਬਾਅਦ ਨਿਭਾਉਣ ਦੇ ਲਈ ਬਸੰਤ ਸਿੰਘ ਨੂੰ ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ 3 ਦਿਨ ਲਈ ਬਾਹਰ ਲਿਆਂਦਾ ਗਿਆ ਜੀ।
ਤੇ ਬਾਕੀ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਜਿਹੜਾ ਬਿਆਨ ਆਇਆ ਸੀ ਕਿ ਉਹ 21 ਦਿਨਾਂ ਲਈ ਜਾਂ 20 ਦਿਨਾਂ ਲਈ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਅਸਤੀਫੇ ਦੀ ਮਨਜ਼ੂਰੀ ਅੱਗੇ ਪਾ ਰਹੇ ਨੇ, ਮੁਲਤਵੀ ਕਰ ਰਹੇ ਨੇ, ਉਹਦੇ ਕਰਕੇ ਕੋਈ ਉਹਨਾਂ ਦੀ ਨੁਕਤਾਚੀਨੀ ਹੋਈ ਹੈ?
ਨਹੀਂ ਜੀ, ਕੋਈ ਨੁਕਤਾਚੀਨੀ। ਦੇਖੋ, ਸੋਸ਼ਲ ਮੀਡੀਆ ਤੇ 2-4% ਪੋਸਟਾਂ ਪੈ ਜਾਣ, ਉਹ ਸ਼ਾਇਦ ਹੋਵੇ, ਵੱਖਰੀ ਗੱਲ ਹੋਵੇ, ਪਰ ਜਿਹੜੇ ਪੰਜਾਬ ਦੇ ਬਾਕੀ ਰਾਜਨੀਤਿਕ ਲੋਕ ਜਿਨ੍ਹਾਂ ਦੀ ਗੱਲ ਦਾ ਕੋਈ ਮੁੱਲ ਆ, ਉਹਨਾਂ ਦੇ ਵੱਲੋਂ ਕੋਈ ਇਤਰਾਜ਼ ਨਹੀਂ ਕੀਤਾ ਗਿਆ। ਨਾ ਦੇਖੋ, ਕਾਂਗਰਸੀ ਤੇ ਬੀਜੇਪੀ ਦੇ ਆਗੂ ਤੇ ਇੱਥੇ ਆਪ ਵਾਲੇ, ਉਹ ਤਾਂ ਕੁਝ ਬੋਲਦੇ ਨਹੀਂ ਇਸ ਮੁੱਦੇ ਦੇ ਉੱਤੇ, ਤੇ ਜਿਹੜੇ ਹੈਗੇ ਜੀ ਅਕਾਲੀ ਦਲ ਸੁਧਾਰ ਲਹਿਰ ਵਾਲੇ, ਤੇ ਉਹਨਾਂ ਨੇ ਆਪਦੀ ਲਹਿਰ ਭੰਗ ਕਰਤੀ ਆ, ਤੇ ਇਸ ਕਰਕੇ ਉਹ ਇਕੱਠੇ ਹੋਣ ਵੱਲ ਵਧ ਰਹੇ ਆ। ਜਥੇਦਾਰ ਸਾਹਿਬ ਨੇ ਗੱਲ ਕਹੀ ਹੈ ਕਿ 20 ਦਿਨ ਦੇ ਵਿੱਚ ਵਿੱਚ ਫੈਸਲਾ ਲਿਆ ਜਾਵੇ ਜਿਨ੍ਹਾਂ ਨੇ ਵੀ ਅਸਤੀਫਾ ਦਿੱਤਾ ਉਹਨਾਂ ਦੇ ਬਾਰੇ, ਤੇ ਮੇਰਾ ਖਿਆਲ ਆ ਵੀ ਇਹਦੇ ਉੱਤੇ ਹੁਣ ਕੋਈ ਉਹ ਚਰਚਾ ਕਰ ਰਹੇ ਹੋਣਗੇ, ਪਤਾ ਨਹੀਂ ਵਿਚਲੇ ਕਾਰਨ ਕੀ ਹੋਣਗੇ, ਪਰ ਇਹਦੇ ਉੱਤੇ ਕੋਈ ਬਹੁਤੀ ਕਿੰਤੂ ਪਰੰਤੂ ਛਿੜੀ ਨਹੀਂ ਜੀ।
ਸੋ ਸੁਧਾਰ ਲਹਿਰ ਬਾਰੇ ਸਾਨੂੰ ਜ਼ਰਾ ਦੱਸੋ ਵੀ ਉਹ ਸੁਧਾਰ ਲਹਿਰ ਵਾਲੇ ਜਿਹੜੇ ਲੋਕ ਸੀ, ਕੀ ਉਹ ਹੁਣ ਸੁਖਬੀਰ ਸਿੰਘ ਬਾਦਲ ਦੀ ਹੀ ਪ੍ਰੈਜ਼ੀਡੈਂਸੀ ਅਧੀਨ ਕੰਮ ਕਰਨ ਨੂੰ ਤਿਆਰ ਹੋ ਜਾਣਗੇ, ਕਿਉਂਕਿ ਉਹਨਾਂ ਨੇ ਮਾਫੀ ਮੰਗ ਲਈ ਹੈ?
ਇਹ ਥਿੰਦ ਸਾਹਿਬ, ਹਾਲੇ ਨਾ ਇਹਦੇ ਬਾਰੇ ਕੋਈ ਵੀ ਵਿਚਾਰ ਨਹੀਂ ਹੋਇਆਗਾ, ਹਾਲੇ ਇੰਨੀ ਛੇਤੀ ਕੋਈ ਵਿਚਾਰ ਹੋਣਾ ਵੀ ਨਹੀਂ ਇਸ ਮਸਲੇ ਦੇ ਉੱਤੇ, ਕਿਉਂਕਿ ਹਾਲੇ ਤਾਂ ਜਥੇਦਾਰ ਸਾਹਿਬ ਨੇ ਗੱਲ ਕਹੀ ਆ ਕਿ ਇਹ ਇੱਕ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਆ, ਉਹ ਕਮੇਟੀ ਆ ਜਿਹੜੀ ਨਵੇਂ ਸਿਰੇ ਤੋਂ ਭਰਤੀ ਕਰੇ ਤੇ 6 ਮਹੀਨੇ ਦੇ ਵਿੱਚ ਵਿੱਚ ਵਿਧੀ ਵਿਧਾਨ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਨਵੇਂ ਪ੍ਰਧਾਨ ਨੂੰ ਚੁਣੇ। ਉਹ ਨਵੇਂ ਪ੍ਰਧਾਨ ਨੂੰ ਚੁਣਨ ਤੱਕ ਤਾਂ ਸਮਾਂ ਲੱਗੂਗਾ ਨਾ, ਇਹਨੂੰ 5-6 ਮਹੀਨੇ ਸਮਾਂ ਲੱਗ ਜਾਣਾ। ਉਦੋਂ ਤੱਕ ਵੇਹਨੇ ਭਾਈ ਇਹਨਾਂ ਦੇ ਹੋ ਸਕਦਾ ਵੀ ਇਕੱਠਤਾ ਵਿੱਚ ਏਕਤਾ ਬਿਲਕੁਲ ਹੋ ਜੇ, ਹੋ ਸਕਦਾ ਅੰਦਰ ਖਾਤੇ ਤਾਂ ਦਫੇੜੀ ਰਵੇ, ਉੱਤੋਂ ਉੱਤੋਂ ਇਕੱਠੇ ਹੋਣ। ਸੋ ਇਹ 5-6 ਮਹੀਨੇ ਤੱਕ ਕੁਝ ਨਹੀਂ ਕਹਿ ਸਕਦੇ ਵੀ ਜੇਕਰ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣਦੇ ਆ, ਇਹ ਮੰਨਣਗੇ ਕਿ ਨਹੀਂ। ਪਰ ਜੇ ਵਿਧੀ ਵਿਧਾਨ ਮੁਤਾਬਕ ਉਹ ਫਿਰ ਬਣ ਜਾਂਦੇ ਆ ਤੇ ਮੈਂਬਰਾਂ ਦੀ ਸਹਿਮਤੀ ਨਾਲ ਬਣਦੇ ਆ, ਫਿਰ ਮੰਨਣੇ ਪੈਣਗੇ, ਤੇ ਹੋ ਸਕਦਾ ਵੀ ਭਾਈ ਇਹ ਨਾਮ ਹੀ ਬਣਨ ਦੇਣਗੇ।
ਤੇ ਬਾਕੀ ਹੁਣ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇੱਕ ਹੋਰ ਹੁਕਮਨਾਮਾ ਦਿੱਤਾ ਹੈ ਕਿ ਸ਼ਹੀਦਾਂ ਦੇ ਦਿਹਾੜਿਆਂ ਨੂੰ ਮੇਲਾ ਨਾ ਬਣਾਓ।
ਹਾਂ ਬਿਲਕੁਲ ਜੀ, ਉਹਨਾਂ ਨੇ ਅੱਜ ਇੱਕ ਥਾਂ ਦੇ ਉੱਤੇ ਨਾ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ, ਤੇ ਮੈਂ ਇਸ ਗੱਲ ਦੇ ਨਾਲ 100% ਸਹਿਮਤ ਹਾਂ। ਦੇਖੋ, ਸਾਡੇ ਵਿੱਚੋਂ ਬਹੁਤੇ ਲੋਕ ਆ ਨਾ ਜਿਹੜੇ, ਉਹ ਕੋਈ ਧਾਰਮਿਕਤਾ ਦੇ ਅਧੀਨ ਨਹੀਂ ਜਾਂਦੇਗੇ, ਉਹ ਤਾਂ ਜਾਂਦੇ ਸਿਰਫ ਫੰਕਸ਼ਨ ਕਰਨ ਦੇ ਵਾਸਤੇ ਵੀ ਚਲੋ ਯਾਰ ਨਾਲੇ ਗੇੜਾ ਸ਼ੇੜਾ ਕੱਢ ਆਉਂਦੇ ਤੇ ਨਾਲੇ ਚਲੋ ਮੱਥਾ ਟੇਕ ਆਵਾਂਗੇ। ਤੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਦੇਖੋ ਜੀ ਇਸ ਵੇਲੇ ਜ਼ਰੂਰਤ ਇਸ ਗੱਲ ਦੀ ਹੈ ਕਿ ਅਸੀਂ ਗੁਰੂਆਂ ਦੇ ਕਹੇ ਮੁਤਾਬਕ ਚੱਲੀਏ। ਉਹ ਕਹਿੰਦੇ ਦੇਖੋ ਜੀ ਕਿ ਜਿਹੜੇ ਇਹ ਸ਼ਹੀਦੀ ਦਿਹਾੜੇ ਆ, ਇਹਨਾਂ ਨੂੰ ਮੇਲੇ ਨਾ ਬਣਾਇਆ ਜਾਵੇ ਤੇ ਬੁਲਟ ਦੇ ਪਟਾਕੇ ਪਾ ਪਾ ਕੇ ਜਿਹੜੇ ਮੁੰਡੇ ਖੁੰਡੇ ਆਉਂਦੇ ਆ ਉਹ ਵੀ ਗੁਰੇਜ਼ ਕਰਨ। ਵੈਸੇ ਵੀ ਥਿੰਦ ਸਾਹਿਬ ਮੈਂ ਬੜੀ ਵਾਰ ਦੇਖਿਆ ਵੀ ਟਰਾਲੀਆਂ ਦੇ ਉੱਤੇ, ਡਾਲਿਆਂ ਦੇ ਉੱਤੇ ਬੈਠ ਕੇ ਤੇ ਚੋਬਰ ਬਣ ਕੇ ਜਾਣਾ, ਤੇ ਉਹ ਜੀ ਉਧਰੋਂ ਬੁਲਟ ਦੇ ਪਟਾਕੇ ਪਾਉਂਦੇ ਜਾਣਾ, ਟਰੈਕਟਰ ਦੇ ਉੱਤੇ ਲੱਖਾਂ ਰੁਪਏ ਦੇ ਸਪੀਕਰ ਲਾ ਕੇ ਧਿੰਗੜ ਧਿੰਗੜ ਕਰਦੇ ਜਾਣਾ, ਇਹ ਕੋਈ ਸਿੱਖੀ ਦੇ ਪ੍ਰਤੀ ਸਮਰਪਣ ਵਾਲੀ ਭਾਵਨਾ ਨਹੀਂ ਗੀ।
ਦੂਸਰੀ ਗੱਲ ਵੀ ਜਿਹੜਾ ਟਰੈਕਟਰ ਇੱਕ ਪਲਟਿਆ, ਖਾਦ ਲੈ ਕੇ ਜਾ ਰਿਹਾ ਸੀ?
ਬਿਲਕੁਲ ਜੀ, ਇਹ ਪਤਾ ਲੱਗਾ ਜੀ ਕਿ ਸੱਕੀ ਨਾਲਾ ਹੈਗਾ ਜੀ ਇੱਕ ਗੁਰਦਾਸਪੁਰ ਦੇ ਵੱਲ, ਤੇ ਉੱਥੋਂ ਦੀ ਖਬਰ ਆਈ ਆ। ਪਤਾ ਲੱਗਾ ਜੀ ਕਿ ਇੱਥੇ ਟਰੈਕਟਰ ਹੈ ਜਿਹੜਾ ਉਹ ਉੱਚੀ ਨੀਵੀਂ ਥਾਂ ਸੀਗੀ ਤੇ ਉੱਥੇ ਪਲਟ ਗਿਆ, ਖਾਦ ਦਾ ਭਰਿਆ ਸੀਗਾ ਤੇ 2 ਜਣਿਆਂ ਦੀ ਮੌਤ ਹੋਈ ਹੈ ਤੇ 4 ਜਣੇ ਗੰਭੀਰ ਜ਼ਖਮੀ ਹੈ।
ਨਸ਼ਾ ਮੁਕਤ ਮੁਹਿੰਮ ਬਾਰੇ ਕੀ ਖਬਰਾਂ ਨੇ ਜਿਹੜੀਆਂ ਜਲੰਧਰ ਤੋਂ ਆ ਰਹੀਆਂ?
ਗੁਲਾਬ ਚੰਦ ਕਟਾਰੀਆ ਜਿਹੜੇ ਕਿ ਪੰਜਾਬ ਦੇ ਰਾਜਪਾਲ ਸਾਹਿਬ ਨੇ, ਉਹ ਅੱਜ ਜਲੰਧਰ ਦੇ ਵਿੱਚ ਆਏ ਤੇ ਇਸ ਮੁਹਿੰਮ ਦੇ ਵਿੱਚ ਸ਼ਾਮਲ ਹੋਏ ਅੱਜ। ਇਸ ਦੂਜੀ ਗੱਲ ਮਹੱਤਵਪੂਰਨ ਇਹ ਆ ਕਿ ਜਿਹੜੇ ਗੁਲਾਬ ਚੰਦ ਕਟਾਰੀਆ ਇਹ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਵਾਰ-ਵਾਰ ਸਰਹੱਦੀ ਖੇਤਰ ਦੇ ਵਿੱਚ ਜਾ ਕੇ ਮੀਟਿੰਗਾਂ ਵੀ ਕਰਦੇ ਆ, ਲੋਕਾਂ ਨੂੰ ਵੀ ਮਿਲਦੇ ਆ, ਕੇਂਦਰ ਤੱਕ ਵੀ ਜਾਣਕਾਰੀਆਂ ਪਹੁੰਚਾਉਂਦੇ ਆ। ਅੰਮ੍ਰਿਤਸਰ ਤੋਂ ਨਸ਼ਾ ਮੁਕਤੀ ਮੁਹਿੰਮ ਦੀ ਸ਼ੁਰੂਆਤ ਹੋਈ ਸੀ ਤੇ ਅੱਜ ਇਹਦੀ ਸਮਾਪਤੀ ਹੋਈ ਹੈ ਤੇ ਬਿਆਸ ਦੇ ਵੱਲ ਹੋਈ ਹੈ ਤੇ ਅੱਜ ਉੱਥੇ ਵੀ ਗਏ ਸੀ, ਜਲੰਧਰ ਦੇ ਵਿੱਚ ਵੀ ਆਏ ਆ। ਗੁਲਾਬ ਚੰਦ ਕਟਾਰੀਆ ਰਾਜਪਾਲ ਸਾਹਿਬ ਨੇ ਇਹ ਗੱਲ ਕਹੀ ਹੈ ਕਿ ਇਸ ਵੇਲੇ ਔਰਤਾਂ ਦਾ ਸਾਹਮਣੇ ਆਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਔਰਤਾਂ ਹੀ ਚੰਗੇ ਸਮਾਜ ਦੀ ਸਿਰਜਣਾ ਕਰਦੀਆਂ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਬੀਬੀਆਂ ਨੂੰ ਸਮਾਜ ਦੇ ਵਿੱਚ ਬਣਦਾ ਸਤਿਕਾਰ ਵੀ ਮਿਲਣਾ ਚਾਹੀਦਾ ਤੇ ਜਵਾਨੀ ਨੂੰ ਨਸ਼ਾ ਮੁਕਤ ਕਰਨ ਦੇ ਲਈ ਸਾਨੂੰ ਉਪਰਾਲੇ ਵੀ ਕਰਦੇ ਰਹਿਣਾ ਚਾਹੀਦਾ ਜੀ।
ਹੌਬੀ ਬਾਰੇ ਕੀ ਗੱਲਬਾਤ ਚੱਲ ਰਹੀ ਆ ਕਿ ਇੱਕ ਲੜਕੀ ਨੇ ਮਾਈਕ੍ਰੋਫੋਨ ਤੇ ਕੁਝ ਇਹੋ ਜਿਹੀ ਸਟੇਟਮੈਂਟਸ ਦਿੱਤੀਆਂ ਨੇ ਕਿ ਹੌਬੀ ਨੇ ਕੁਝ ਨਾਰਾਜ਼ਗੀ ਵਾਲੀ ਜਾਂ ਇਤਰਾਜ਼ ਵਾਲੀ ਗੱਲ ਕਰਤੀ ਸੀ?
ਦੇਖੋ ਜੀ, ਗੱਲ ਇਹ ਕਿ ਇਹ ਨਾ ਇੱਕ ਉਮਰਾ ਨੰਗਲ ਦੇ ਮੇਲੇ ਦੀ ਕਹਾਣੀ ਹੈ ਸਾਰੀ।
ਕੀ ਕਹਾਣੀ ਹੈ ਜੀ?
ਉਮਰਾ ਨੰਗਲ ਦੇ ਵਿੱਚ ਇੱਕ ਵੱਡਾ ਮੇਲਾ ਲੱਗਦਾ, ਉਹਦੇ ਵਿੱਚ ਹਰਜੀਤ ਹਰਮਨ ਗਾ ਰਿਹਾ। ਉਦੋਂ ਬਲਜੀਤ ਕੌਰ ਵਿਰਕ ਨਾਂ ਦੀ ਕੁੜੀ ਆ ਜਿਹੜੀ ਕਿ ਸਟੇਜ ਸੈਕਟਰੀ ਹੈ, ਜਿਹਨੂੰ ਤੁਸੀਂ MC ਕਹਿੰਦੇ ਇੱਥੇ, ਐਂਕਰ ਆ ਜਿਹੜੀ, ਮੰਚ ਸੰਚਾਲਕ, ਉਹ ਇਹ ਗੱਲ ਕਹਿੰਦੀ ਕਿ ਭਾਈ ਇੱਥੇ ਔਰਤਾਂ ਦੀ ਕਦਰ ਨਹੀਂ ਕਰਨੀ ਆਉਂਦੀ ਹੈ ਹੌਬੀ ਧਾਲੀਵਾਲ ਨੂੰ, ਇਹਨੇ ਜਿੰਨੀਆਂ ਮਰਜ਼ੀ ਫਿਲਮਾਂ ਕਰ ਲਈਆਂ ਪਰ ਜਿਹੜਾ ਸਤਿਕਾਰ ਨਹੀਂ ਕਰਦਾ ਔਰਤਾਂ ਦਾ।
ਜੀ।
ਫਿਰ ਉਸ ਤੋਂ ਬਾਅਦ ਕੁਝ ਕਲਿੱਪਾਂ ਹੋਰ ਵੀ ਵਾਇਰਲ ਹੋਈਆਂ। ਅਸਲ ਦੇ ਵਿੱਚ ਗੱਲ ਇਹ ਜੀ ਕਿ ਮੈਨੂੰ ਲੱਗਦਾ ਵੀ ਗੱਲ ਚੌੜ ਚੌੜ ਦੇ ਵਿੱਚ ਜਾਂ ਕਹਿ ਦਈਏ ਵੀ ਹੌਬੀ ਧਾਲੀਵਾਲ ਨੇ ਉਸ ਕੁੜੀ ਨੂੰ ਵੱਧ ਟੋਕਤਾ ਵੱਖ-ਵੱਖ ਗੱਲਾਂ ਦੇ ਉੱਤੇ, ਜਿਹਦੇ ਕਰਕੇ ਉਹਦੇ ਮਨ ਦੇ ਵਿੱਚ ਗੁੱਸੇ ਦੇ ਭਾਵ ਪੈਦਾ ਹੋਏ ਆ। ਪਰ ਹਾਂ, ਇੰਨੀ ਗੱਲ ਜ਼ਰੂਰ ਆ ਵੀ ਇਸ ਵੇਲੇ ਹੌਬੀ ਧਾਲੀਵਾਲ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਆਲੋਚਨਾ ਹੋ ਰਹੀ ਆ ਵੀ ਭਾਈ ਉਹਨੂੰ ਸੱਚੀ ਮੁੱਚੀ ਤੋਲ ਕੇ ਨਹੀਂ ਬੋਲਣਾ ਆਇਆ, ਉਹਦੇ ਵੱਲੋਂ ਔਰਤ ਦਾ ਸਤਿਕਾਰ ਨਹੀਂ ਕੀਤਾ ਜਾ ਰਿਹਾ, ਉਹਦੇ ਵੱਲੋਂ ਹੈਂਕੜ ਦੇ ਵਿੱਚ ਬੋਲਿਆ ਜਾ ਰਿਹਾ। ਸੋਸ਼ਲ ਮੀਡੀਆ ਦੇ ਉੱਤੇ ਹੌਬੀ ਧਾਲੀਵਾਲ ਜਿਹੜਾ ਉਹ ਇਸ ਵੇਲੇ ਟ੍ਰੈਂਡਿੰਗ ਦੇ ਵਿੱਚ ਆ। ਹਾਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਵੀ ਉਹ ਇੱਕ ਚੰਗਾ ਕਲਾਕਾਰ ਆ, ਉਹਨੂੰ ਐਕਟਿੰਗ ਆਉਂਦੀ ਆ, ਪਰ ਜਿਹੜੀਆਂ ਉਹਨੇ ਗੱਲਾਂ ਕਹੀਆਂ ਕਿ ਮੈਂ ਖਾਸਾ ਵੱਡਾ ਬੰਦਾ ਤੇ ਮੇਰੇ ਨਾਲ ਗੱਲ ਕਰਨ ਵਾਸਤੇ ਜ਼ਰੂਰਤ ਚਾਹੀਦੀ ਹੈ, ਇਹਦੇ ਹੁਣ ਮੀਮ ਬਣਨੇ ਸ਼ੁਰੂ ਹੋ ਗਏ ਜੀ।
ਯਾ ਨਹੀਂ, ਬੀਬੀ ਨੇ ਉਹਨੇ ਚੰਗੀਆਂ ਗੱਲਾਂ ਕੀਤੀਆਂ ਨੇ ਔਰ ਉਹਨਾਂ ਨੇ ਸਪਸ਼ਟ ਗੱਲ ਕੀਤੀ ਆ। ਉਹ ਤੋਂ ਮਾਈਕ੍ਰੋਫੋਨ ਦੀ ਲੈਣ ਦੀ ਵੀ ਕੋਸ਼ਿਸ਼ ਕੀਤੀ ਗਈ, ਪਰ ਉਹ ਦਲੇਰ ਲੜਕੀ ਆ, ਉਹਨੇ ਬਾਕਾਇਦਾ ਤੌਰ ਤੇ ਆਪਣੇ ਮਨ ਦੀ ਗੱਲ ਜਿਹੜੀ ਆ ਬੜੇ ਪ੍ਰਭਾਵਸ਼ਾਲੀ ਤਰੀਕੇ ਨਾਲ ਕਹੀ ਹੈ।
ਬਿਲਕੁਲ ਬਿਲਕੁਲ ਜੀ, ਗੱਲ ਤੁਹਾਡੀ ਸਹੀ ਹੈ ਜੀ, ਪਰ ਨਾ ਗੱਲ ਇਹ ਕਿ ਪੱਤਰਕਾਰਾਂ ਨੇ ਬੜਿਆਂ ਨੇ ਸੰਪਰਕ ਕੀਤਾ ਵੀ ਭਾਈ ਉਸ ਕੁੜੀ ਨਾਲ ਇੰਟਰਵਿਊ ਹੋਵੇ, ਵੀ ਭਾਈ ਗੱਲ ਸ਼ੁਰੂ ਕਿੱਥੋਂ ਹੋਈ ਆ, ਕੋਈ ਗੱਲ ਦਾ ਕਾਰਨ ਤਾਂ ਹੋਊਗਾ ਨਾ, ਜਾਂ ਉਹਦੇ ਨਾਲ ਕੋਈ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਗਈ ਆ, ਕੋਈ ਛੇੜਖਾਨੀ ਹੋਈ ਆ, ਉਹਦੇ ਵਿੱਚ ਕੋਈ ਜਾਣਬੁੱਝ ਕੇ ਕੋਈ ਟੁੱਚ ਰਡਾਈ ਗਈ ਆ, ਕੋਈ ਬਦਤਮੀਜ਼ੀ ਕੀਤੀ ਗਈ ਆ। ਉਹ ਕੁੜੀ ਜਿੰਨਾ ਚਿਰ ਮੀਡੀਆ ਦੇ ਮੂਹਰੇ ਆ ਕੇ ਨਹੀਂ ਦੱਸਦੀ, ਉਨੀ ਦੇਰ ਤੱਕ ਕੁਝ ਕਲੀਅਰ ਨਹੀਂ ਹੋਣਾ ਜੀ।
ਪੰਜਾਬ 'ਚ ਸਰਦ ਰੁੱਤ ਸੈਸ਼ਨ ਛੇਤੀ ਬੁਲਾਉਣ ਲਈ ਯਤਨ ਹੋ ਰਹੇ ਆ?
ਹਾਂ ਬਿਲਕੁਲ ਜੀ, ਅੱਜ ਪ੍ਰਤਾਪ ਸਿੰਘ ਬਾਜਵਾ, ਰਾਜਾ ਵੜਿੰਗ ਤੇ ਕੁਝ ਕੁ ਹੋਰ ਜਿਹੜੇ ਹੈਗੇ ਨੇ ਕਾਂਗਰਸੀ ਆਗੂ, ਤੇ ਪਤਾ ਲੱਗਾ ਜੀ ਕਿ ਪਹੁੰਚੇ ਸੀਗੇ ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਾਹਿਬ ਦੇ ਕੋਲ। ਉਹਨਾਂ ਨੇ ਇੱਥੇ ਗੱਲ ਕਹੀ ਹੈ ਕਿ ਭਾਈ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੈ ਜਿਹੜਾ ਸਰਦ ਰੁੱਤ ਸੈਸ਼ਨ, ਉਹ ਜਲਦ ਤੋਂ ਜਲਦ ਬੁਲਾਇਆ ਜਾਵੇ, ਕਿਉਂਕਿ ਪਿੰਡਾਂ ਦੇ, ਇਲਾਕਿਆਂ ਦੇ, ਖੇਤਰਾਂ ਦੇ ਬਹੁਤ ਸਾਰੇ ਮਸਲੇ ਹੈਗੇ ਆ ਤੇ ਵਿਧਾਨ ਸਭਾ ਦੇ ਮੈਂਬਰ ਜਿੰਨੇ ਵੀ ਉਹ ਚਾਹੁੰਦੇ ਜੀ ਕਿ ਸਾਡੇ ਮਸਲੇ ਵੱਧ ਤੋਂ ਵੱਧ ਹੱਲ ਹੋਣ, ਉਹ ਹੱਲ ਤਾਂ ਹੋਣਗੇ ਜੇਕਰ ਵਿਧਾਨ ਸਭਾ 'ਚ ਮੁੱਦੇ ਚੁੱਕੇ ਜਾਣਗੇ, ਮੁੱਦੇ ਤਾਂ ਚੁੱਕੇ ਜਾਣਗੇ ਜੇਕਰ ਸੈਸ਼ਨ ਸ਼ੁਰੂ ਹੋਊਗਾ, ਤੇ ਉਹਨਾਂ ਨੇ ਸਰਦ ਰੁੱਤ ਸੈਸ਼ਨ ਛੇਤੀ ਬੁਲਾਇਆ ਜਾਵੇ, ਇਸ ਗੱਲ ਦੀ ਮੰਗ ਕੀਤੀ ਹੈ ਜੀ।
ਤੇ ਬਾਕੀ ਜਿਹੜੇ ਪੰਜਾਬ ਦੇ ਆਰਥਿਕ ਹਾਲਾਤ ਕਿਹੋ ਜਿਹੇ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਟਰੈਕਟਰ ਸ਼ਿੰਗਾਰ ਕੇ, ਮੋਟਰਸਾਈਕਲ, ਕਾਰਾਂ, ਪੰਜਾਬ ਦੀ ਆਰਥਿਕਤਾ ਕਿਵੇਂ ਚੱਲ ਰਹੀ ਹੈ?
ਦੇਖੋ, ਜਿਹੜੀ ਤਾਂ ਹੈਗੀ ਜੀ ਸਰਕਾਰੀ ਆਰਥਿਕਤਾ, ਉਹ ਤਾਂ ਡਾਵਾਂਡੋਲ ਹੀ ਆ, ਕਿਉਂਕਿ ਨਿੱਤ ਤਾਂ ਚੋਣਾਂ ਹੁੰਦੀਆਂ, ਨਿੱਤ ਹੀ ਚੋਣਾਂ ਹੁੰਦੀਆਂ ਇੱਥੇ। ਮੇਰਾ ਤਾਂ ਖਿਆਲ ਨਹੀਂ ਵੀ ਕੋਈ ਐਸਾ ਦਿਨ ਨਿਕਲੂਗਾ ਵੀ ਭਾਈ ਜਦੋਂ ਖਬਰ ਆਊਗੀ ਵੀ ਭਾਈ ਹੁਣ ਚੋਣ ਨਹੀਂ ਹੋਣੀਗੀ। ਚੋਣਾਂ ਦਾ ਪੱਟਿਆ ਪਿਆ ਇਸ ਵੇਲੇ ਪੰਜਾਬ। ਪਰ ਹਾਂ, ਪੰਜਾਬ ਦੇ ਲੋਕ ਆ ਜਿਹੜੇ ਉਹ, ਅੱਜ ਮੈਂ ਇੱਕ ਰਿਪੋਰਟ ਪੜ੍ਹੀ ਜੀ, ਵੈਸੇ ਚਲੋ ਇਹ ਵੀ ਮੇਰੇ ਚੇਤੇ ਦੇ ਵਿੱਚ ਗੱਲ ਆ ਗਈ, ਪੰਜਾਬ ਦੇ ਵਿੱਚ 3 ਕਰੋੜ ਤੇ 17 ਲੱਖ ਪੰਜਾਬ ਦੀ ਆਬਾਦੀ ਆ, ਤੇ ਪੰਜਾਬ ਦੇ ਵਿੱਚ 3 ਕਰੋੜ ਤੇ 43 ਲੱਖ ਮੋਬਾਈਲ ਕਨੈਕਸ਼ਨ ਆ। 3 ਕਰੋੜ 17 ਲੱਖ ਆਬਾਦੀ, 3 ਕਰੋੜ 43 ਲੱਖ ਮੋਬਾਈਲ ਕਨੈਕਸ਼ਨ ਹੈਗੇ ਆ। ਸੋ ਪਤਾ ਲੱਗਾ ਜੀ ਕਿ ਪੰਜਾਬ ਦੇ ਲੋਕ ਆ ਜਿਹੜੇ ਕਈ ਹਜ਼ਾਰ ਕਰੋੜ ਰੁਪਈਆ ਇੱਕ ਸਾਲ ਦੇ ਵਿੱਚ ਆ ਜਿਹੜਾ ਉਹ ਇਸ ਵੇਲੇ ਮੋਬਾਈਲ ਰੀਚਾਰਜ ਕਰਾਉਣ ਦੇ ਲੇਖੇ ਲਾਉਂਦੇ ਆ। ਸੋ ਬੁਲਟਾਂ ਦੇ ਵਿੱਚ ਪੰਜਾਬ ਇਸ ਵੇਲੇ ਬਿਜ਼ੀ ਆ, ਰੀਲਾਂ ਦੇ ਉੱਤੇ ਬਿਜ਼ੀ ਆ, ਮੋਬਾਈਲਾਂ ਦੇ ਉੱਤੇ ਬਿਜ਼ੀ ਆ, ਗਾਲਾਂ ਗੂਲਾਂ ਕੱਢਣ ਤੇ ਸੋਸ਼ਲ ਮੀਡੀਆ ਤੇ ਬਿਜ਼ੀ ਆ। ਜਿਹੜੇ ਸੁਹਿਰਦ ਲੋਕ ਉਹ ਚੰਗੇ ਕੰਮ ਵੀ ਕਰਦੇ, ਪਰ ਵੱਡੀ ਗਿਣਤੀ ਦੇ ਵਿੱਚ ਜਵਾਨੀ ਇਸ ਪਾਸੇ ਵੀ ਆ ਜੀ।
ਟਹਿਣਾ ਜੀ, ਮੌਸਮ ਕਿਹੋ ਜਿਹਾ ਪੰਜਾਬ ਦਾ?
ਪੰਜਾਬ ਦੇ ਵਿੱਚ ਜੀ ਹੁਣ ਪਿਛਲੇ 3 ਦਿਨਾਂ ਤੋਂ ਅਸਲੀ ਠੰਡ ਉਤਰੀ ਆ। ਅੱਜ ਵੀ ਇਸ ਵੇਲੇ ਚੰਗੀ ਠੰਡ ਆ, ਕੰਨ ਠਰਦੇ ਤੇ ਸਿਰ ਢੱਕ ਕੇ ਬਹਿਣਾ ਪੈਂਦਾ ਤੇ ਰਜਾਈ ਦੇ ਨਾਲ ਕੰਬਲ ਜੋੜਨ ਵਾਲੀ ਠੰਡ ਆ ਗਈ ਆ। ਤੇ ਹਿਮਾਚਲ ਪ੍ਰਦੇਸ਼ ਦੇ ਵੱਖ-ਵੱਖ ਥਾਵਾਂ ਦੇ ਵਿੱਚ ਬਰਫ਼ਬਾਰੀ ਪੈ ਗਈ ਆ, ਜਿਹਦੇ ਕਰਕੇ ਮੈਦਾਨੀ ਖੇਤਰ ਦੇ ਵਿੱਚ ਵੀ ਠਾਰੀ ਵਧੀ ਆ, ਧੁੰਦ ਪੈਣੀ ਸ਼ੁਰੂ ਹੋ ਚੁੱਕੀ ਹੈ ਤੇ ਮੀਂਹ ਕਣੀ ਦੀ ਸੰਭਾਵਨਾ ਆਉਂਦੇ 48 ਘੰਟਿਆਂ ਦੇ ਵਿੱਚ ਹੈਗੀ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਬਹੁਤ ਮਿਹਰਬਾਨੀ, ਮਿਹਰਬਾਨੀ।
ਕੁਝ ਹੋਰ ਹੈ।
Red FM.